ਇੱਕ ਉਹਨਾਂ ਦਾ ਨਾਮ ਮੈਨੂੰ ਭਾਈ ਸ਼ੋਕ ਕੁਮਾਰ ਦੇ ਦਿਓ। ਪੁੱਛ ਕੇ। ਠੀਕ ਹੈ।
ਇਹ ਜੀ ਮਾਲਵੇ ਦਾ ਪ੍ਰਸਿੱਧ ਬੀਬੜੀਆਂ ਮਾਈਆਂ ਪ੍ਰਾਚੀਨ ਮੰਦਿਰ ਸ਼ਹਿਣੇ ਵਿਖੇ, ਜੋ ਜਿੱਥੇ ਅਸੀਂ ਜਗ੍ਹਾ ਤੇ ਖੜ੍ਹੇ ਹਾਂ, ਜਿੱਥੇ ਲੱਖਾਂ ਲੋਕਾਂ ਦੀਆਂ ਸੁੱਖਾਂ ਪੂਰੀਆਂ ਹੁੰਦੀਆਂ ਹੋਈਆਂ ਗਈਆਂ ਤੇ ਹੋ ਰਹੀਆਂ ਗੀਆਂ। ਇਹਦਾ ਨਵੀਨੀਕਰਨ ਚੱਲ ਰਿਹਾ। ਇਹਦਾ ਪਿਛਲੇ ਪਾਸੇ ਜੋ ਜਗ੍ਹਾ ਦਿਸ ਰਹੀ ਹੈ, ਉਹਦਾ ਬਹੁਤ ਸੋਹਣਾ ਮੰਦਿਰ ਬਣਾਇਆ ਜਾ ਰਿਹਾ। ਸੀਸਾ ਲੱਗ ਕੇ ਬੜਾ ਵਧੀਆ ਮੰਦਿਰ ਬਣਿਆ ਰਿਹਾ। NRI ਭਰਾਵਾਂ ਨੂੰ, ਸਾਰੇ ਭੈਣ ਭਰਾਵਾਂ ਨੂੰ ਬੇਨਤੀ ਹੈ ਵੀ ਵੱਧ ਤੋਂ ਵੱਧ ਸਹਿਯੋਗ ਦਿਓ, ਦਾਨ ਦਿਓ। ਇੰਟਰਲੌਕ ਦਾ ਕੰਮ ਚੱਲ ਰਿਹਾ, ਹਰ ਵੇਲੇ ਇੱਥੇ ਕਾਰ ਸੇਵਾ ਚੱਲੀ ਜਾਂਦੀ ਹੈ। ਪਾਰਕ ਬਣ ਰਿਹਾ, ਬਿਰਧ ਆਸ਼ਰਮ, ਜਿਵੇਂ ਬਿਰਧਾਂ ਲਈ ਵਿਸ਼ਰਾਮ ਆਸ਼ਰਮ ਬਣਾਇਆ ਜਾ ਰਿਹਾ, ਲੇਡੀਜ਼ ਲਈ ਬਾਥਰੂਮ ਵੱਖਰੇ ਬਣਾਏ ਜਾ ਰਹੇ ਆ, ਲੰਗਰ ਦਾ ਕੰਮ ਚੱਲ ਰਿਹਾ। ਕੰਮ ਹਰ ਵੇਲੇ ਕਾਰ ਸੇਵਾ, ਜੋ ਵੀ ਭੈਣ ਭਰਾ ਇੱਥੇ ਆ ਕੇ ਦਾਨ ਜਾਂ ਸੇਵਾ ਕਰਕੇ ਜਾਂਦਾ, ਉਹਦਾ ਨਾਲ ਦੀ ਨਾਲ ਲੱਗੀ ਜਾਂਦਾ ਲੰਗਰ ਜਾਂ ਮੰਦਿਰ ਤੇ। ਬਹੁਤ ਸੋਹਣਾ ਮੰਦਿਰ ਬਣ ਰਿਹਾ, ਹਰ ਵੇਲੇ ਕਾਰ ਸੇਵਾ ਇੱਥੇ ਚੱਲ ਰਹੀ ਹੈ। ਵੱਧ ਤੋਂ ਵੱਧ ਭੈਣ ਭਰਾਵਾਂ ਨੂੰ, ਵੀਰਾਂ ਨੂੰ, ਜੋ ਸ਼ਰਧਾਲੂਆਂ ਨੂੰ ਬੇਨਤੀ ਹੈ ਵੀ ਵੱਧ ਤੋਂ ਵੱਧ ਦਾਨ ਦਿਓ, ਹਿੱਸਾ ਪਾਓ, ਕਿਉਂਕਿ ਤੁਹਾਡਾ ਸਾਰਾ ਪੈਸਾ ਇੱਥੇ ਮੰਦਿਰ ਤੇ ਹੀ ਲੱਗਣਾ। ਜੈ ਬੀਬੜੀਆਂ ਮਾਈਆਂ।
ਇਹ ਜਿਹੜਾ ਬੀਬੜੀਆਂ ਮਾਈਆਂ ਦਾ ਮੰਦਿਰ ਹੈ ਜੀ, ਇਹ ਬਹੁਤ ਹੀ ਪ੍ਰਾਚੀਨ ਮੰਦਿਰ ਹੈ। ਸਾਡੇ ਵੀ ਜਨਮ ਤੋਂ, ਸਾਡੀ ਵੀ ਉਮਰ 60-65 ਸਾਲ ਦੀ ਹੋ ਗਈ, ਉਹ ਤੋਂ ਵੀ ਪਹਿਲਾਂ ਦੇ ਮਤਲਬ ਇੱਥੇ ਮੇਲੇ ਲੱਗਦੇ ਆ। ਜਿਸ ਭਗਤ ਦੀ ਸ਼ਰਧਾ ਨਾਲ ਕੋਈ ਵੀ ਸੁੱਖਣਾ ਸੁੱਖੀ ਹੈ, ਉਹ ਆਹਲੀ ਨਹੀਂ ਜਾਂਦੀ। ਜਿਵੇਂ ਕਿ ਨਿਗਾਹ, ਜੇ ਕਿਸੇ ਦੀ ਨਿਗਾਹ ਨਹੀਂ ਬਣਦੀ, ਡਾਕਟਰਾਂ ਨੇ ਜਵਾਬ ਦਿੱਤਾ, ਜੇ ਕਿਸੇ ਦੇ ਘਰੇ ਬੱਚਾ ਨਹੀਂ ਹੁੰਦਾ, ਲੋਕ ਇੱਥੇ ਬੱਲਬ ਚੜ੍ਹਾਉਂਦੇ ਆ ਵੀ ਸਾਡੇ ਘਰੇ ਚਾਨਣ ਕੀਤਾ ਮਾਤਾ ਤੇ ਅਸੀਂ ਤੇਰੇ ਬੱਲਬ ਚੜ੍ਹਾਉਂਦੇ ਆ। ਬੱਲਬ ਦਾ ਮਤਲਬ ਇਹ ਨਹੀਂ ਹੈ ਵੀ 5-7 ਰੁਪਏ ਦੀ ਚੀਜ਼ ਆ, ਮਤਲਬ ਕਿ ਉਹਨਾਂ ਦੇ ਘਰਾਂ ਵਿੱਚ ਚਾਨਣ ਕਰਦੀ ਹੈ ਮਾਤਾ। ਲੋਕ ਇੱਥੇ ਆ ਕੇ ਨਿੰਮ ਬੰਨ੍ਹ ਕੇ ਜਾਂਦੇ ਆ, ਭੋਗ ਭਰ ਕੇ ਜਾਂਦੇ ਆ। ਇੱਥੇ ਹਰ ਸੁੱਖਣਾ ਪੂਰੀ ਹੁੰਦੀ ਹੈ। ਵੱਖ-ਵੱਖ ਸੂਬਿਆਂ ਤੋਂ ਲੋਕ ਆਉਂਦੇ ਆ। ਮਾਤਾ ਭੈਣਾਂ ਆ ਕੇ ਐਤਵਾਰ ਨੂੰ ਚੌਕੀ ਭਰਦੀਆਂ। ਇੱਥੇ ਜੋ ਵੀ ਕੋਈ ਪ੍ਰੇਮ ਨਾਲ ਸੁੱਖਣਾ ਸੁੱਖਦਾ ਹੈ ਤਾਂ ਉਹਦੀ ਪੂਰਨ ਹੁੰਦੀ ਹੈ। ਇਹਦੀ ਕਾਰ ਸੇਵਾ ਚੱਲ ਰਹੀ ਹੈ। ਅਸੀਂ ਸੰਗਤਾਂ ਨੂੰ ਅਪੀਲ ਕਰਦੇ ਹਾਂ ਕਿ ਇਹਦੇ ਮੰਦਿਰ ਦੇ ਨਵੀਨੀਕਰਨ ਲਈ ਵੱਧ ਤੋਂ ਵੱਧ ਸਹਿਯੋਗ ਦਿਓ, ਦਾਨ ਦਿਓ। ਦਾਨ ਤੁਸੀਂ ਆਪਦੀ ਹੱਥੀਂ ਵੀ ਲਗਵਾ ਸਕਦੇ ਹੋ ਤੇ ਤੁਸੀਂ ਆਪਦੀ ਪਰਚੀ ਕਟਵਾ ਕੇ ਆਪਦੀ ਰਸੀਦ ਲਓ। ਅਸੀਂ ਇਹ ਨਹੀਂ ਕਹਿੰਦੇ, ਤੁਸੀਂ ਪੁੱਛ ਸਕਦੇ ਹੋ ਵੀ ਮੰਦਿਰ ਤੇ ਕਿੰਨਾ ਪੈਸਾ ਆਇਆ, ਕਿੰਨਾ ਲੱਗਿਆ। ਇਹ ਟਰਾਂਸਪੇਰੈਂਟ ਕੰਮ ਹੋਵੇਗਾ ਤੇ ਸੰਗਤਾਂ ਨੂੰ ਅਪੀਲ ਹੈ ਵੀ ਵੱਧ ਤੋਂ ਵੱਧ ਦਾਨ ਦਿਓ, ਕਿਉਂਕਿ ਲੰਗਰ ਵੀ ਚਲਾਉਣੇ ਆ, ਸਾਲ ਵਿੱਚ ਦੋ ਮੇਲੇ ਵੀ ਲੱਗਦੇ ਆ। ਜੈ ਬੀਬੜੀਆਂ ਮਾਈਆਂ।
ਹਾਂਜੀ ਪ੍ਰਧਾਨ ਜੀ, ਜਿਹੜਾ ਅੱਜ ਆਪਣੇ ਮੰਦਿਰ 'ਤੇ ਕਾਰ ਸੇਵਾ ਚੱਲ ਰਹੀ ਹੈ, ਇਹਦੇ ਸੰਬੰਧ ਵਿੱਚ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਜੀ?
ਇਹਦਾ ਜਿਹੜਾ ਮੰਦਿਰ ਆ ਮਾਤਾ ਬੀਬੜੀਆਂ ਦਾ, ਪਿੰਡ ਸਹਿਣੇ ਦੇ ਵਿੱਚ, ਸਹਿਣਾ ਭਦੌੜ ਕਹਿੰਦੇ ਆ, ਜ਼ਿਲ੍ਹਾ ਬਰਨਾਲਾ। ਤੇ ਇੱਥੇ ਮੰਦਿਰ ਦੀ ਕਾਰ ਸੇਵਾ ਚੱਲ ਰਹੀ ਆ ਲੋਕਾਂ ਦੀਆਂ ਸਹੂਲਤਾਂ ਲਈ। ਬਹੁਤ ਹੀ ਮਤਲਬ ਸ਼ਕਤੀ ਵਾਲਾ ਮੰਦਿਰ ਆ। ਜੋ ਵੀ ਸਰਧਾ ਨਾਲ, ਜੇ ਮੰਨ ਲਓ ਕਿਸੇ ਦੀ ਨਿਗਾਹ ਬਾਗੀ ਜਾਂ ਡਾਕਟਰਾਂ ਨੇ ਜਵਾਬ ਦੇਤਾ, ਤਾਂ ਉਹ ਮਾਤਾ ਦੇ ਆ ਕੇ ਸਰਧਾ ਨਾਲ ਜਿਹੜੀ ਸੁੱਖ ਸੁੱਖ ਦਾ, ਤਾਂ ਉਹਦੀ ਨਿਗਾਹ ਵੀ ਵਾਪਸ ਆ ਜਾਂਦੀ ਆ। ਜੇ ਕਿਸੇ ਦੇ ਬੱਚਾ ਨਹੀਂ ਹੁੰਦਾ ਜਾਂ ਕਿਸੇ ਦਾ ਮਤਲਬ ਕੋਈ ਵਿਆਹ ਨਹੀਂ ਹੁੰਦਾ, ਜੋ ਵੀ ਕਹਿਣ ਦਾ ਭਾਵ ਵੀ ਤੁਸੀਂ ਸਰਧਾ ਨਾਲ ਸੁੱਖੋਗੇ, ਉਹ ਮਾਤਾ ਉਹਨਾਂ ਦੀਆਂ ਸੁੱਖਣਾ ਝੋਲੀਆਂ ਭਰਦੀ ਆ। ਤੇ ਇੱਥੇ ਲੋਕ ਬੜੀ ਦੂਰੋਂ ਦੂਰੋਂ, ਪੰਜਾਬ ਤੋਂ ਬਾਹਰ ਵੀ ਆਉਂਦੇ ਨੇ, ਹਰਿਆਣਾ ਰਾਜਸਥਾਨ ਤੋਂ, ਪੰਜਾਬ ਦੇ ਲੋਕ ਵੀ ਜਿੰਨੇ ਵੀ ਮਤਲਬ ਇੱਥੇ ਸਾਲ 'ਚ ਦੋ ਵਾਰੀ ਮੇਲਾ ਭਰਦਾ ਤੇ ਹਰ ਐਤਵਾਰ ਜਾਣੀ ਕਿ ਇੱਥੇ ਚੌਂਕੀ ਭਰਦੇ ਆ, ਲੋਕ ਆ ਕੇ ਮੱਥਾ ਟੇਕਦੇ ਆ, ਮਾਤਾ ਸਾਰਿਆਂ ਦੀ ਸਰਧਾ ਪੂਰੀ ਕਰਦੀ ਆ।
ਜੋ ਮੰਗਦਾ ਸੋ ਮਿਲਦਾ, ਸੱਚੇ ਮਨ ਨਾਲ ਜੋ ਵੀ ਆਵੇ ਉਹ ਸੁੱਖ ਮਿਲਦਾ। ਜੋ ਜੇ ਪੜ੍ਹੇ ਭਰੋਸਾ ਕਰ ਤੈਨੂੰ ਦਾ ਦਰਵਾਜ਼ਾ, ਕੋਈ ਕਰਦਾ ਕਲ ਪਾਵੇ, ਕੋਈ ਦਾ ਕੋਈ ਦਾ ਕੋਈ ਇੱਥੇ ਆ ਕੇ ਜੋ ਮੰਗਦਾ ਸੋ ਮਿਲਦਾ।
ਇਹ ਕਿਹੜੇ ਕਿਹੜੇ ਮਹੀਨੇ ਮੇਲਾ ਹੁੰਦਾ ਸਾਲ ਦਾ? ਆਪਾਂ ਨੂੰ।